ਮੈਂ 5 ਸਾਲ ਦੀ ਸੀ ਜਦੋਂ ਮੇਰੇ ਮੰਮਾ ਦਾ ਜਿਹੜਾ ਹੱਥ ਆ, ਉਹ ਪੱਠੇ ਕੁਤਰਨ ਵਾਲਾ ਜਿਹੜਾ ਟੋਕਾ ਹੁੰਦਾ, ਉਹਦੇ ਵਿੱਚ ਆ ਕੇ ਵੱਢਿਆ ਗਿਆ ਸੀਗਾ। ਮੇਰੀ ਮੰਮਾ ਦੇ ਬਹੁਤ ਖੂਨ ਵਹਿ ਰਿਹਾ ਸੀਗਾ ਤੇ ਮੰਮਾ ਨਾ ਆਪਣਾ ਹੱਥ ਖੁਦ ਹੀ ਬੰਨ੍ਹ ਰਹੇ ਸੀਗੇ ਤੇ ਉਹ ਮੈਨੂੰ ਬਾਰ-ਬਾਰ ਕਹਿ ਰਹੇ, ਹੈ ਨਾ, ਤੇ ਮੈਂ ਇੰਨੀ ਛੋਟੀ ਜਿਹੀ ਸੀ, ਮੈਨੂੰ ਇਹ ਨਹੀਂ ਪਤਾ ਕਿ, ਹੈ ਨਾ, ਹੱਥ ਬੰਨ੍ਹਣ ਨੂੰ ਕੀ ਦੇਣਾ, ਮੈਂ ਕਦੇ ਚੁੰਨੀ ਲੈ ਆਵਾਂ, ਕਦੇ ਪਰਨਾ ਲੈ ਆਵਾਂ। ਜਿਹੜੇ ਮੇਰੇ ਡੈਡੀ ਸੀ, ਉਹ ਮੇਰੇ ਵਾਂਗੂ ਬੜੇ ਕਮਜ਼ੋਰ ਦਿਲ ਦੇ ਸੀ। ਉਹ ਸਾਈਡ ਤੇ ਖੜ੍ਹੇ ਕੰਬੀ ਜਾਣ, ਪਰ ਉਹਨਾਂ 'ਚ ਹਿੰਮਤ ਨਹੀਂ ਸੀਗੀ ਕਿ ਉਹ ਉਸ ਵੇਲੇ ਹੈਲਪ ਕਰ ਲੈਣ। ਔਰ ਉਸ ਦਿਨ ਜਦੋਂ ਉਸ ਟਾਈਮ ਚਰੀ ਕੁਤਰ ਰਹੇ ਸੀਗੇ ਤੇ ਅਮਨ ਜਿਹੜੀ ਆ, ਉਹ ਮੇਰੇ ਮੰਮਾ ਦੇ ਪੇਟ ਵਿੱਚ ਸੀਗੀ। ਤੇ ਮੇਰੇ ਦਾਦਾ ਜੀ ਨੇ ਪਟੇ, ਜਿਹੜਾ ਇੰਜਨ ਸੀ, ਉਹਦਾ ਪਟਾ ਇੱਕਦਮ ਉਤਾਰਿਆ। ਮੇਰੇ ਡੈਡੀ ਤੇ ਮੰਮੀ ਦੋਨੋਂ ਅੱਗੇ ਰੁੱਗ ਲਾ ਰਹੇ ਸੀ। ਉਹ ਸਮਾਂ, ਮੈਂ 5 ਸਾਲ ਦੀ ਸੀ। ਆਪਣੇ 'ਚ ਹਮੇਸ਼ਾ ਕਹਿੰਦੇ ਨੇ ਕਿ ਬੱਚੇ ਨੂੰ ਨਾ ਇੰਨੀ ਛੋਟੀਆਂ ਬਚਪਨ ਦੀਆਂ ਗੱਲਾਂ ਯਾਦ ਨਹੀਂ ਰਹਿੰਦੀਆਂ। ਮੈਂ ਕਹਿੰਦੀ ਮੇਰੀਆਂ ਅੱਖਾਂ 'ਚ ਅੱਜ ਤੱਕ ਉਹ ਸੀਨ ਉੱਦਾਂ ਹੀ ਖੜ੍ਹਾ। ਮੇਰੀ ਮੰਮਾ ਨੂੰ ਰਿਕਵਰ ਹੋਣ ਨੂੰ ਬਹੁਤ ਟਾਈਮ ਲੱਗਾ ਸੀ ਕਿਉਂਕਿ ਉਹਨਾਂ ਦਾ ਬਹੁਤ ਖੂਨ ਵਹਿ ਗਿਆ ਸੀ, ਇੱਕ ਪ੍ਰੈਗਨੈਂਟ ਸੀਗੇ, ਇਹ ਸਭ ਚੀਜ਼ਾਂ ਸੀ। ਉਸ ਟਾਈਮ ਅਸੀਂ ਬੜੀਆਂ ਛੋਟੀਆਂ ਔਰ ਉਸ ਟਾਈਮ ਤੇ ਪਹਿਲੀ ਵਾਰ ਆਪਦੇ ਘਰ ਦਾ ਕੰਮ ਕਰਨਾ ਸਿੱਖਿਆ ਸੀ, ਲਾਈਕ ਘਰ ਦੀ ਰੋਟੀ ਸਬਜ਼ੀ, ਔਰ ਮੈਨੂੰ ਮੇਰੇ ਦਾਦਾ ਜੀ ਗਾਈਡ ਕਰਦੇ ਹੁੰਦੇ ਸੀ। ਮੈਂ ਕਹਿੰਦੀ ਮੈਂ ਅੱਜ ਤੱਕ ਉਹ ਇੱਕ 5 ਸਾਲਾਂ ਦਾ ਜਿਹੜਾ ਮੇਰਾ ਸੀਨ ਆ ਨਾ, ਮੇਰੀ ਮਾਂ ਦਾ ਉਹ ਹੱਥ ਮੈਨੂੰ ਅੱਜ ਤੱਕ ਨਹੀਂ ਭੁੱਲਿਆ। ਸ਼ਾਇਦ ਲੋਕਾਂ ਨੂੰ ਭੁੱਲ ਜਾਂਦਾ ਹੋਊਗਾ, ਬਾਕੀ ਮੈਨੂੰ ਹੋਰ ਕੁਛ ਵੀ ਯਾਦ ਨਹੀਂ ਉਸ ਸਮੇਂ ਦਾ, ਬਟ ਉਹ ਜਿਹੜਾ ਇੱਕ ਸੀਨ ਸੀਗਾ। ਔਰ ਫਿਰ ਨਾ ਲੋਕੀ ਅਗਲੇ ਦਿਨ ਸਾਨੂੰ ਪਤਾ ਕੀ ਕਹਿਣ, "ਤੁਸੀਂ ਆਪਦੀ ਮਾਂ ਦੇ ਪੋਟੇ ਇਕੱਠੇ ਕਰ ਲੈਂਦੇ, ਤੁਸੀਂ ਉਹ ਪੋਟੇ।" ਔਰ ਮੈਂ ਆਪਣੀ ਮੰਮੀ ਦੇ ਪੋਟੇ ਇਕੱਠੇ ਕੀਤੇ ਔਰ ਸ਼ਾਇਦ ਉਹ ਨਾ 8 ਘੰਟਿਆਂ ਦੇ ਵਿੱਚ ਵਿੱਚ ਲੈ ਕੇ ਜਾਣੇ ਸੀ। ਜੇ ਕੋਈ ਲੈ ਜਾਂਦਾ ਨਾ ਤਾਂ ਉਹਨਾਂ ਦੀਆਂ ਜਿਹੜੀਆਂ ਉਂਗਲਾਂ ਸੀ ਉਹ ਦੁਬਾਰਾ ਜੁੜ ਸਕਦੀਆਂ। ਬਟ ਉਹੀ ਗੱਲ ਆ, ਇਹ ਸਭ ਸਿਆਣੀਆਂ ਲੇਡੀਜ਼ ਦੇ ਕੰਮ ਹੁੰਦੇ ਨੇ ਜਾਂ ਘਰ 'ਚ ਜਿਹੜੇ ਸਿਆਣੇ ਉਹਨਾਂ ਨੂੰ। ਬਟ ਮੇਰੀ ਫੈਮਿਲੀ 'ਚ ਉਸ ਟਾਈਮ ਇੰਨਾ ਜ਼ਿਆਦਾ ਉਹ ਹੋਇਆ, ਕਿਸੇ ਨੂੰ ਕੁਛ ਨਹੀਂ ਸੁੱਝਿਆ ਤੇ ਉਹ ਮੇਰੀ ਮੰਮਾ ਦੇ ਪੋਟੇ ਪੂਰੇ ਵੀ ਨਹੀਂ ਲੱਭੇ। ਜਿੰਨੇ ਕੁ ਲੱਭੇ ਨਾ, ਮੈਨੂੰ ਅੱਜ ਵੀ ਉਹ ਯਾਦ ਆ, ਸਾਡੀ ਬੈਠਕ ਸੀਗੀ, ਉੱਥੋਂ ਦੇ ਦਰਵਾਜ਼ੇ ਵਿੱਚ ਦੀ ਨਾ ਮੈਂ ਬਾਹਰ ਸੁੱਟਤੇ ਸੀ, ਕਿਉਂਕਿ ਉਹਨਾਂ ਨੇ, ਡਾਕਟਰਾਂ ਨੇ ਕਿਹਾ ਸੀ ਹੁਣ ਇਹਨਾਂ ਦਾ ਕੋਈ ਫਾਇਦਾ ਨਹੀਂ। ਤੇ ਉਸ ਟਾਈਮ ਨਾ ਮੈਂ ਇੱਕੋ ਹੀ ਗੱਲ ਸੋਚਦੀ ਹੁੰਦੀ ਸੀ ਕਿ ਕਾਸ਼ ਸਮਾਂ ਵਾਪਸ ਮੁੜ ਕੇ ਆ ਜਾਂਦਾ, ਮੇਰੀ ਮਾਂ ਦਾ ਹੱਥ ਵੀ ਨਾਰਮਲ ਹੋ ਜਾਂਦਾ। ਕਿਉਂਕਿ ਮੰਮੀ ਸਾਨੂੰ ਸਕੂਲ ਤਿਆਰ ਕਰਕੇ ਭੇਜਣਾ ਹੁੰਦਾ ਸੀ ਨਾ, ਤੇ ਸਿਰਫ ਇੱਥੇ ਨਾ ਜੂੜੇ ਜਿਹੇ ਕਰਕੇ ਭੇਜ ਦਿੰਦੇ ਹੁੰਦੇ ਸੀ, ਕਿਉਂਕਿ ਉਹ ਹੱਥ ਗੁੰਦ ਨਹੀਂ ਸੀ ਸਕਦੇ। ਔਰ ਅਸੀਂ ਦੋਨੋਂ ਭੈਣਾਂ ਸੀਗੀਆਂ, ਸਕੂਲ ਵੀ ਜਾਣਾ ਹੁੰਦਾ ਸੀ। ਪਰ ਉਹ ਤਕਲੀਫ, ਉਹ ਸਮਾਂ, ਅੱਜ ਤੱਕ ਮੇਰੀ ਮਾਂ ਦਾ ਉਹ ਹੱਥ ਸੌਂਦਾ ਹੈ। ਸਮਾਂ ਮੁੜ ਕੇ ਕਦੇ ਨਹੀਂ ਆਉਂਦਾ। ਇਸ ਲਈ ਜਿਹੜਾ ਸਮਾਂ ਆਪਣੇ ਕੋਲ ਹੈਗਾ ਨਾ, ਆਪਾਂ ਨੂੰ ਉਹਦੀ ਕਦਰ ਕਰਨੀ ਚਾਹੀਦੀ ਹੈ ਤੇ ਜਿੰਨਾ ਹੋ ਸਕੇ ਆਪਣਿਆਂ ਨੂੰ ਜੋੜ ਕੇ ਰੱਖੋ। ਤੋੜਨਾ 1 ਸੈਕਿੰਡ ਦਾ ਕੰਮ ਆ। ਕਿਸੇ ਨੂੰ ਵੀ ਆਪਾਂ ਆਪਣੇ ਤੋਂ ਦੂਰ ਕਰ ਸਕਦੇ ਹਾਂ, ਅਲੱਗ ਕਰ ਸਕਦੇ ਹਾਂ। ਕੋਸ਼ਿਸ਼ ਕਰੋ ਜਿੰਨੇ ਵੀ ਤੁਹਾਡੇ ਤੋਂ ਦੂਰ ਆ, ਉਹਨਾਂ ਨੂੰ ਇੱਕ ਜੋੜ ਕੇ, ਇੱਕ ਰਿਸ਼ਤੇ 'ਚ ਇੱਕ ਗੰਢ ਬੰਨ੍ਹ ਕੇ ਰੱਖੋ।
ਪੈਸਾ ਆਉਂਦਾ ਜਾਂਦਾ ਰਹਿਣਾ ਹੈ, ਇਹ ਅੱਜ ਹੈ ਕੱਲ੍ਹ ਨਹੀਂ ਹੈ, ਪਰ ਭੈਣ ਭਰਾ, ਰਿਸ਼ਤੇ ਨਾਤੇ ਇਹ ਸਦਾ ਰਹਿਣ ਵਾਲੀਆਂ ਚੀਜ਼ਾਂ ਨੇ। ਬਾਕੀ ਤੁਸੀਂ ਆਪਣਾ ਆਪਣਾ ਦੱਸਿਓ।